ਹਾਂਜੀ ਦੋਸਤੋ, ਆਪਣੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਦੋਸਤੋ, ਚੰਗਾ ਸਮਾਂ ਆਉਣ ਤੋਂ ਪਹਿਲਾਂ ਪ੍ਰਮਾਤਮਾ ਦਿੰਦਾ ਹੈ ਇਹ ਪੰਜ ਸੰਕੇਤ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੀ ਹਾਂ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਦੋਸਤੋ, ਅੱਜ ਦੀ ਵੀਡੀਓ ਦਾ ਵਿਸ਼ਾ ਹੈ ਉਹਨਾਂ ਪੰਜ ਸੰਕੇਤਾਂ ਬਾਰੇ ਜੋ ਪ੍ਰਮਾਤਮਾ ਜੀ ਸਾਨੂੰ ਚੰਗਾ ਸਮਾਂ ਆਉਣ ਤੋਂ ਪਹਿਲਾਂ ਦਿੰਦੇ ਹਨ। ਦੋਸਤੋ, ਆਪਣੀ ਸਾਰਿਆਂ ਦੀ ਡੋਰ ਉਸ ਵਾਹਿਗੁਰੂ ਜੀ ਦੇ ਹੱਥ ਵਿੱਚ ਹੈ। ਸਾਨੂੰ ਜ਼ਿੰਦਗੀ ਦੇ ਵਿੱਚ ਕਿਹੜੀ ਚੀਜ਼ ਦੇਣੀ ਹੈ ਤੇ ਕਿਹੜੀ ਚੀਜ਼ ਨਹੀਂ ਦੇਣੀ ਹੈ, ਇਹ ਉਸ ਮਾਲਕ ਦੇ ਹੱਥ ਵਿੱਚ ਹੀ ਹੈ। ਇਸ ਲਈ ਜ਼ਿੰਦਗੀ ਦੇ ਵਿੱਚ ਦੁੱਖ ਸੁੱਖ ਵਾਹਿਗੁਰੂ ਜੀ ਦੀ ਮਰਜ਼ੀ ਅਤੇ ਆਪਣੇ ਕੀਤੇ ਹੋਏ ਕਰਮਾਂ ਦੇ ਹਿਸਾਬ ਨਾਲ ਹੀ ਮਿਲਦੇ ਹਨ। ਪਰ ਕਈ ਵਾਰ ਹੱਥ ਆਉਂਦਾ ਆਉਂਦਾ ਮੌਕਾ ਵੀ ਅਸੀਂ ਗਵਾ ਬੈਠਦੇ ਹਾਂ। ਜਿਸ ਤਰ੍ਹਾਂ ਵਾਹਿਗੁਰੂ ਜੀ ਸਾਨੂੰ ਕਈ ਤਰ੍ਹਾਂ ਦੇ ਮੌਕੇ ਦਿੰਦੇ ਹਨ, ਪਰ ਅਸੀਂ ਅਣਜਾਣਪੁਣੇ ਵਿੱਚ ਉਹਨਾਂ ਮੌਕਿਆਂ ਨੂੰ ਸੰਭਾਲਣ ਜਾਂ ਪਹਿਚਾਨਣ ਨਹੀਂ ਪਾਉਂਦੇ, ਕਿਉਂਕਿ ਸਾਨੂੰ ਇਸ ਗੱਲ ਦਾ ਪਤਾ ਹੀ ਨਹੀਂ ਹੁੰਦਾ ਤੇ ਨਾ ਹੀ ਸਾਨੂੰ ਕੋਈ ਗਿਆਨ ਦੇਣ ਵਾਲਾ ਹੁੰਦਾ ਹੈ। ਜਦ ਵੀ ਮਾਲਕ ਸਾਡੀ ਜ਼ਿੰਦਗੀ ਵਿੱਚ ਦੁੱਖ ਸੁੱਖ ਦਿੰਦੇ ਹਨ ਤਾਂ ਕਈ ਤਰ੍ਹਾਂ ਦੇ ਚੰਗੇ ਸੰਕੇਤ ਵੀ ਦਿੰਦੇ ਹਨ। ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਉਸੇ ਵਿਸ਼ੇ ਬਾਰੇ ਆਪਾਂ ਗੱਲ ਕਰਾਂਗੇ। ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਕਿ ਜਦੋਂ ਸਾਡੇ ਦਿਨ ਬਦਲਣ ਵਾਲੇ ਹੁੰਦੇ ਨੇ, ਸਾਡੀ ਜ਼ਿੰਦਗੀ ਵਿੱਚ ਦੁੱਖਾਂ ਦਾ ਸਮਾਂ ਲੰਘ ਕੇ ਚੰਗਾ ਸਮਾਂ ਆਉਣ ਵਾਲਾ ਹੁੰਦਾ ਹੈ ਜਾਂ ਫਿਰ ਖੁਸ਼ੀਆਂ ਬਰਕਤਾਂ ਵਾਲਾ ਸਮਾਂ ਆਉਣ ਵਾਲਾ ਹੁੰਦਾ ਹੈ, ਤਾਂ ਵਾਹਿਗੁਰੂ ਜੀ ਕਿਹੜੇ ਪੰਜ ਸੰਕੇਤ ਦਿੰਦੇ ਹਨ। ਇਹਨਾਂ ਪੰਜ ਸੰਕੇਤਾਂ ਨੂੰ ਦੱਸਣ ਤੋਂ ਪਹਿਲਾਂ ਤੁਹਾਨੂੰ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਜੀ ਤੇ ਵਾਹਿਗੁਰੂ ਜਰੂਰ ਲਿਖਣਾ ਜੀ ਕਮੈਂਟ ਬਾਕਸ ਦੇ ਵਿੱਚ। ਉਹਨਾਂ ਪੰਜ ਸੰਕੇਤਾਂ ਬਾਰੇ ਦੋਸਤੋ, ਅਸੀਂ ਅਕਸਰ ਹੀ ਸਿਆਣਿਆਂ ਮਹਾਂਪੁਰਸ਼ਾਂ ਤੋਂ ਇਹ ਗੱਲ ਸੁਣਦੇ ਆਏ ਹਾਂ ਕਿ ਜਦੋਂ ਪਰਮਾਤਮਾ ਕਿਸੇ ਵਿਅਕਤੀ ਤੇ ਮਾੜਾ ਸਮਾਂ ਲਿਆਉਂਦਾ ਹੈ ਤਾਂ ਉਹ ਉਸਦੇ ਲੱਤ ਨਹੀਂ ਮਾਰਦਾ, ਸਗੋਂ ਉਸ ਦੀ ਮੱਤ ਮਾਰਦਾ ਹੈ ਤੇ ਮੱਤ ਦੇ ਮਾਰਨ ਨਾਲ ਹੀ ਉਹ ਵਿਅਕਤੀ ਗਲਤ ਕੰਮ ਕਰਨ ਲੱਗ ਜਾਂਦਾ ਹੈ ਤੇ ਉਸ ਵਿਅਕਤੀ ਦਾ ਮਾੜਾ ਸਮਾਂ ਸ਼ੁਰੂ ਹੋ ਜਾਂਦਾ ਹੈ, ਕਿਉਂਕਿ ਮਾੜੇ ਕੰਮ ਦਾ ਨਤੀਜਾ ਹਮੇਸ਼ਾ ਮਾੜਾ ਹੀ ਹੁੰਦਾ ਹੈ। ਦੋਸਤੋ, ਮੱਤ ਮਾਰਨ ਨਾਲ ਵਿਅਕਤੀ ਸਾਰਾ ਕੁਝ ਗਲਤ ਕਰਨ ਲੱਗ ਜਾਂਦਾ ਹੈ ਤੇ ਉਸਦੇ ਕੀਤੇ ਕੰਮ ਹੀ ਉਸ ਦੀ ਜ਼ਿੰਦਗੀ ਦਾ ਜੰਜਾਲ ਬਣ ਜਾਂਦੇ ਹਨ। ਇਸ ਲਈ ਸੰਗਤ ਜੀ, ਮਹਾਂਪੁਰਖ ਕਹਿੰਦੇ ਹਨ ਕਿ ਕਦੇ ਵੀ ਮਾੜੇ ਕੰਮ ਨਾ ਕਰੋ, ਜਿਸ ਨਾਲ ਸਾਨੂੰ ਵਾਹਿਗੁਰੂ ਜੀ ਦੀ ਨਾਰਾਜ਼ਗੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ।
ਕਿਉਂਕਿ ਵਾਹਿਗੁਰੂ ਜੀ ਨੇ ਸਾਡੇ ਰਿਜ਼ਕ ਨਹੀਂ ਖੋਹਣਾ ਚਾਹੁੰਦੇ, ਕਿਉਂਕਿ ਉਹ ਮਾਲਕ ਰੋਟੀ ਤਾਂ ਹਰ ਇੱਕ ਵਿਅਕਤੀ ਨੂੰ ਸਹਿਜੇ ਹੀ ਖਵਾਉਂਦਾ ਹੈ, ਚਾਹੇ ਵਿਅਕਤੀ ਚੰਗਾ ਕੰਮ ਕਰੇ ਜਾਂ ਫਿਰ ਮਾੜਾ। ਦੋਸਤੋ, ਇਸੇ ਤਰ੍ਹਾਂ ਦੂਜੀ ਕਹਾਵਤ ਹੈ, ਜਦੋਂ ਮਾਲਕ ਦਿੰਦਾ ਹੈ ਤਾਂ ਛੱਪੜ ਫਾੜ ਕੇ ਦਿੰਦਾ ਹੈ। ਉਹ ਮਾਲਕ ਪਰਮਾਤਮਾ ਜਦੋਂ ਦੇਣ ਲੱਗਦਾ ਹੈ ਤਾਂ ਫਿਰ ਖੁਸ਼ੀਆਂ ਬਰਕਤਾਂ ਦਾ ਕੋਈ ਹਿਸਾਬ ਕਿਤਾਬ ਨਹੀਂ ਰੱਖਦਾ। ਇੱਥੇ ਮਹਾਂਪੁਰਸ਼ ਸਮਝਾਉਂਦੇ ਹਨ ਕਿ ਪਰਮਾਤਮਾ ਜਦੋਂ ਵੀ ਕਿਤੇ ਖੁਸ਼ ਹੁੰਦੇ ਹਨ, ਉਹ ਪਿੱਛੇ ਲੱਗੇ ਹੋਏ ਵਿਅਕਤੀ ਨੂੰ ਕਦੋਂ ਸਾਹਮਣੇ ਕਰ ਦੇਣ, ਭਾਵ ਕਦ ਅਰਸ਼ਾਂ ਤੋਂ ਫਰਸ਼ਾਂ ਤੇ ਬਿਠਾ ਦੇਵੇ, ਇਹ ਸਭ ਉਸ ਮਾਲਕ ਦੇ ਰੰਗ ਹਨ, ਜਿਨ੍ਹਾਂ ਨੂੰ ਆਪਾਂ ਦੁਨੀਆਂਦਾਰੀ ਵਿੱਚ ਰਹਿ ਕੇ ਵੀ ਸਮਝ ਨਹੀਂ ਪਾਉਂਦੇ। ਇਹਨਾਂ ਗੱਲਾਂ ਤੇ ਸਾਬਤ ਹੁੰਦਾ ਹੈ ਕਿ ਸਾਡੇ ਹੱਥ ਵਿੱਚ ਕੁਝ ਨਹੀਂ ਹੈ। ਖੁਸ਼ੀ, ਗਮ, ਦੁੱਖ, ਸੁੱਖ ਸਭ ਉਸ ਸੱਚੇ ਪਾਤਸ਼ਾਹ ਦੇ ਹੱਥ ਵਿੱਚ ਹੈ। ਪਰ ਯਾਦ ਰੱਖਣ ਵਾਲੀ ਗੱਲ ਇਹ ਹੈ ਕਿ ਉਹ ਪਰਮਾਤਮਾ ਵਿਅਕਤੀ ਨੂੰ ਮੌਕਾ ਦਿੰਦਾ ਹੈ, ਪਰ ਉਸ ਮੌਕੇ ਨੂੰ ਸੰਭਾਲਣਾ ਜਾਂ ਨਾ ਸੰਭਾਲਣਾ ਇਹ ਵਿਅਕਤੀ ਤੇ ਨਿਰਭਰ ਕਰਦਾ ਹੈ। ਪਰ ਕਈ ਵਾਰ ਆਪਾਂ ਉਹਨਾਂ ਮੌਕਿਆਂ ਨੂੰ ਸਮਝ ਨਹੀਂ ਸਕਦੇ ਅਤੇ ਉਹਨਾਂ ਮੌਕਿਆਂ ਨੂੰ ਆਪਣੇ ਹੱਥੋਂ ਗਵਾ ਦਿੰਦੇ ਹਾਂ। ਇਸ ਲਈ ਦੋਸਤੋ, ਜਦ ਉਸ ਮਾਲਕ ਨੇ ਸਾਡੀ ਜ਼ਿੰਦਗੀ ਵਿੱਚ ਖੁਸ਼ੀ ਭੇਜੀ ਹੀ ਨਹੀਂ ਹੁੰਦੀ, ਤਾਂ ਫਿਰ ਸਾਡੇ ਤੇ ਚੰਗਾ ਸਮਾਂ ਆਉਣ ਵਾਲਾ ਹੁੰਦਾ ਹੈ, ਤਾਂ ਉਹ ਪਰਮਾਤਮਾ ਸਾਨੂੰ ਕਈ ਤਰ੍ਹਾਂ ਦੇ ਸ਼ੁਭ ਸੰਕੇਤ ਦਿੰਦੇ ਹਨ। ਤੇ ਜੇਕਰ ਇਹ ਸੰਕੇਤ ਜਾਂ ਫਿਰ ਕਹਿ ਲਓ ਕਿ ਘਟਨਾ ਤੁਹਾਡੀ ਜ਼ਿੰਦਗੀ ਵਿੱਚ ਵਾਪਰ ਰਹੀਆਂ ਹੋਣ, ਤਾਂ ਕਦੇ ਵੀ ਇਹਨਾਂ ਨੂੰ ਹੱਥੋਂ ਨਾ ਜਾਣ ਦਿਓ। ਸੋ ਉਹਨਾਂ ਸੰਕੇਤਾਂ ਨੂੰ ਜਾਣਨ ਲਈ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹਿਓ। ਹੁਣ ਆਪਾਂ ਸ਼ੁਰੂ ਕਰਦੇ ਹਾਂ ਜੀ ਪਹਿਲਾ ਸੰਕੇਤ। ਜਦੋਂ ਸਾਡੇ ਤੇ ਚੰਗਾ ਸਮਾਂ ਆਉਂਦਾ ਹੈ ਤਾਂ ਉਹ ਮਾਲਕ ਪਰਮਾਤਮਾ ਸਾਡੇ ਅੰਦਰ ਤਾਂ ਆਲਸ ਦੂਰ ਕਰਦੇ ਹਨ, ਭਾਵ ਸਾਡੇ ਵਿੱਚ ਹਿੰਮਤ ਦੀ ਅਤੇ ਉੱਦਮ ਦੀ ਬਖਸ਼ਿਸ਼ ਕਰਦੇ ਨੇ। ਸਾਨੂੰ ਅੰਮ੍ਰਿਤ ਵੇਲੇ ਉੱਠਣ ਦੀ ਦਾਤ ਵੀ ਬਖਸ਼ਦੇ ਨੇ। ਦੋਸਤੋ, ਕਿਸੇ ਵੀ ਕਾਮਯਾਬੀ ਦੇ ਅਨੁਸਾਰ ਜ਼ਿੰਦਗੀ ਦੇ ਕੁਝ ਨਿਯਮ ਹੁੰਦੇ ਹਨ, ਜਿਵੇਂ ਕਿ ਉਸ ਵਿਅਕਤੀ ਦੇ ਸਮੇਂ ਸਿਰ ਉੱਠਣਾ, ਖਾਣਾ ਪੀਣਾ ਅਤੇ ਸੌਣਾ ਜਾਂ ਫਿਰ ਆਪਣੇ ਕੰਮਾਂ ਨੂੰ ਨੇਪਰੇ ਚਾੜ੍ਹਨਾ। ਇਸ ਲਈ ਜਦੋਂ ਵੀ ਸਾਡੀ ਜ਼ਿੰਦਗੀ ਵਿੱਚ ਆਲਸ ਦੂਰ ਹੁੰਦਾ ਹੈ ਤਾਂ ਅਸੀਂ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰ ਦਿੰਦੇ ਹਾਂ। ਤਾਂ ਤੁਸੀਂ ਦੇਖੋਗੇ ਕਿ ਤੁਹਾਡੀ ਅੰਮ੍ਰਿਤ ਵੇਲੇ ਆਪਣੇ ਆਪ ਹੀ ਅੱਖ ਖੁੱਲ੍ਹ ਜਾਂਦੀ ਹੈ। ਅਸੀਂ ਆਪਣੇ ਆਪ ਹੀ ਬਿਸਤਰ ਤੋਂ ਉੱਠਣਾ ਸ਼ੁਰੂ ਕਰ ਦਿੰਦੇ ਹਾਂ। ਤਾਂ ਫਿਰ ਉਸ ਦਿਨ ਤੋਂ ਹੀ ਸਮਝ ਲੈਣਾ ਕਿ ਤੁਹਾਡੇ ਚੰਗੇ ਦਿਨਾਂ ਦੀ ਸ਼ੁਰੂਆਤ ਹੋ ਚੁੱਕੀ ਹੈ।
ਭਾਵ ਕਿ ਸਾਡਾ ਚੰਗਾ ਸਮਾਂ ਆਉਣ ਤੋਂ ਪਹਿਲਾਂ ਸੰਕੇਤ ਅੰਮ੍ਰਿਤ ਵੇਲੇ ਉੱਠਣ ਦਾ ਹੁੰਦਾ ਹੈ। ਦੂਜਾ ਸੰਕੇਤ ਹੈ ਕਿ ਜਦੋਂ ਸਾਡਾ ਮਨ ਗੁਰਬਾਣੀ ਵਿੱਚ ਟਿਕਣਾ ਸ਼ੁਰੂ ਹੋ ਜਾਵੇ ਤਾਂ ਅੰਮ੍ਰਿਤ ਵੇਲੇ ਗੁਰਬਾਣੀ ਪੜ੍ਹਨ ਨੂੰ ਦਿਲ ਕਰਦਾ ਹੈ ਅਤੇ ਬਾਣੀ ਪ੍ਰਤੀ ਸਾਡੇ ਮਨ ਵਿੱਚ ਚਾਹਤ ਪੈਦਾ ਹੋਣ ਲੱਗ ਜਾਵੇ। ਜਿਵੇਂ ਕਿ ਕਈ ਬੱਚੇ ਅੰਮ੍ਰਿਤ ਵੇਲੇ ਉੱਠ ਕੇ ਗੁਰਬਾਣੀ ਪੜ੍ਹਦੇ ਨੇ ਅਤੇ ਆਪਣੇ ਸਕੂਲ ਦਾ ਕੰਮ ਵੀ ਕਰਦੇ ਨੇ। ਇਸ ਦੇ ਨਾਲ ਜਦੋਂ ਸਾਡਾ ਕੰਮ ਵਿੱਚ ਹੀ ਜੀਅ ਲੱਗਣਾ ਸ਼ੁਰੂ ਹੋ ਜਾਵੇ ਤੇ ਸਾਡਾ ਮਨ ਹਰ ਵਕਤ ਖੁਸ਼ ਰਹਿਣ ਲੱਗ ਜਾਵੇ, ਤਾਂ ਸਮਝ ਲੈਣਾ ਕਿ ਸਾਡੇ ਤੇ ਉਸ ਵਾਹਿਗੁਰੂ ਜੀ ਦੀ ਕਿਰਪਾ ਹੋਣੀ ਸ਼ੁਰੂ ਹੋ ਗਈ ਹੈ ਤੇ ਸਾਡੇ ਜ਼ਿੰਦਗੀ ਵਿੱਚ ਚੰਗੇ ਦਿਨਾਂ ਦੀ ਸ਼ੁਰੂਆਤ ਹੋ ਚੁੱਕੀ ਹੈ। ਦੋਸਤੋ, ਇਸੇ ਕਰਕੇ ਜਦ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਬਦਲਾਵ ਨਜ਼ਰ ਆਉਣ ਲੱਗ ਜਾਣ ਤਾਂ ਫਿਰ ਤੁਸੀਂ ਇਹ ਸਮਝ ਲੈਣਾ ਕਿ ਤੁਹਾਡੇ ਉੱਪਰ ਸੱਚੇ ਪਾਤਸ਼ਾਹ ਜੀ ਦੀ ਪ੍ਰਤੱਖ ਰੂਪ ਵਿੱਚ ਕਿਰਪਾ ਹੋ ਚੁੱਕੀ ਹੈ। ਤੀਜਾ ਸੰਕੇਤ ਦੋਸਤੋ, ਤੀਜਾ ਸੰਕੇਤ ਇਹ ਹੈ ਕਿ ਜਦੋਂ ਸਾਡਾ ਮਨ ਖੁਸ਼ ਰਹਿਣ ਲੱਗ ਜਾਵੇ, ਜਦੋਂ ਹਰ ਵੇਲੇ ਹੀ ਸਾਡਾ ਮਨ ਖਿੜਿਆ ਰਹੇ, ਤਾਂ ਸਾਨੂੰ ਸਮਝ ਜਾਣਾ ਚਾਹੀਦਾ ਹੈ ਕਿ ਹੁਣ ਸਾਡੀ ਜ਼ਿੰਦਗੀ ਦੇ ਵਿੱਚ ਚੰਗਾ ਸਮਾਂ ਆਉਣ ਵਾਲਾ ਹੈ। ਜੇਕਰ ਸਾਡਾ ਮਨ ਖੁਸ਼ ਹੀ ਹੈ ਤਾਂ ਸਾਡਾ ਤਨ ਵੀ ਕੰਮ ਕਰੇਗਾ। ਭਾਵ ਕਿ ਸਾਡਾ ਤਨ ਅਤੇ ਮਨ ਦੋਵਾਂ ਹੀ ਆਪਸ ਦੇ ਵਿੱਚ ਜੁੜੇ ਹੋਏ ਹਨ। ਜੇਕਰ ਸਾਡਾ ਮਨ ਕੰਮ ਕਰਨ ਨੂੰ ਕਰੇਗਾ ਤਾਂ ਹੀ ਸਾਡਾ ਤਨ ਆਲਸ ਤੇ ਦਲਿੱਦਰ ਛੱਡ ਕੇ ਆਪਣਾ ਕੰਮ ਕਰੇਗਾ। ਜੇਕਰ ਸਾਡੇ ਮਨ ਬਿਮਾਰ ਹੈ ਤਾਂ ਤਨ ਵੀ ਬਿਮਾਰ ਹੀ ਰਹੇਗਾ ਤੇ ਸਾਡਾ ਮੰਜੇ ਤੋਂ ਉੱਠਣ ਨੂੰ ਵੀ ਜੀਅ ਨਹੀਂ ਕਰੇਗਾ। ਇਸ ਕਰਕੇ ਜਦੋਂ ਸਾਡੀ ਜ਼ਿੰਦਗੀ ਦੇ ਵਿੱਚ ਇਹ ਸੰਕੇਤ ਮਿਲੇ, ਜਦੋਂ ਤੁਹਾਨੂੰ ਇਹ ਬਦਲਾਵ ਦਿਖਾਈ ਦੇਵੇ ਕਿ ਸਾਡਾ ਮਨ ਖੁਸ਼ ਰਹਿਣ ਲੱਗਾ ਹੈ, ਤਾਂ ਸਮਝ ਲਓ ਕਿ ਸਾਡੀ ਜ਼ਿੰਦਗੀ ਦੇ ਵਿੱਚ ਚੰਗਾ ਸਮਾਂ ਆਉਣ ਵਾਲਾ ਹੈ। ਚੌਥਾ ਸੰਕੇਤ ਹੈ ਦੋਸਤੋ, ਚੌਥਾ ਸੰਕੇਤ ਇਹ ਹੈ ਕਿ ਜਦੋਂ ਸਾਡਾ ਮਨ ਸ਼ਾਂਤ ਰਹਿਣ ਲੱਗ ਜਾਵੇ, ਜਦੋਂ ਸਾਡਾ ਗੁੱਸਾ ਖਤਮ ਹੋ ਜਾਵੇ, ਸਾਡੇ ਅੰਦਰ ਸ਼ੀਤਲਤਾ, ਸਹਿਜਤਾ, ਆਜ਼ਾਦੀ ਅਤੇ ਅਸੀਂ ਹਰ ਇੱਕ ਕੰਮ ਨੂੰ ਕਾਹਲੀ ਨਾਲ ਨਹੀਂ ਸਗੋਂ ਸਹਿਜ ਭਾਵਨਾ ਨਾਲ ਕਰਨ ਲੱਗ ਜਾਈਏ, ਤਾਂ ਸਮਝ ਲਵੋ ਕਿ ਸਾਡੇ ਦਿਨ ਬਦਲਣੇ ਸ਼ੁਰੂ ਹੋ ਗਏ ਨੇ। ਦੋਸਤੋ, ਜਦੋਂ ਅਸੀਂ ਕਿਸੇ ਵੀ ਕੰਮ ਨੂੰ ਕਾਹਲੀ ਨਾਲ ਕਰਦੇ ਹਾਂ ਤਾਂ ਉਸਨੂੰ ਅਸੀਂ ਸਹੀ ਢੰਗ ਨਾਲ ਨਹੀਂ ਕਰ ਪਾਉਂਦੇ, ਤਾਂ ਉਸ ਵਿੱਚ ਅਨੇਕਾਂ ਹੀ ਗਲਤੀਆਂ ਵੀ ਕਰਦੇ ਹਾਂ, ਜਿਨ੍ਹਾਂ ਗਲਤੀਆਂ ਦਾ ਸਾਨੂੰ ਬਾਅਦ ਦੇ ਵਿੱਚ ਨੁਕਸਾਨ ਭੁਗਤਣਾ ਪੈਂਦਾ ਹੈ। ਇਸ ਕਰਕੇ ਸਾਨੂੰ ਗੁੱਸਾ ਵੀ ਬਹੁਤ ਹੀ ਜ਼ਿਆਦਾ ਆਉਂਦਾ ਹੈ ਅਤੇ ਅਸੀਂ ਆਪਣਾ ਮਨ ਧਿਆਨ ਕੰਮ ਦੇ ਵਿੱਚ ਨਹੀਂ ਕਰ ਪਾਉਂਦੇ। ਦੋਸਤੋ, ਜਦੋਂ ਇਹ ਬਦਲਾਅ ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਨਜ਼ਰ ਆਉਣ ਤਾਂ ਭਾਵ ਜਦੋਂ ਅਸੀਂ ਆਪਣੇ ਕੰਮਾਂ ਨੂੰ ਸਹਿਜਤਾ ਨਾਲ ਕਰਨ ਲੱਗ ਜਾਈਏ, ਸਾਡੇ ਮਨ ਵਿੱਚ ਸਹਿਣਸ਼ੀਲਤਾ ਆ ਜਾਵੇ ਤੇ ਸਾਨੂੰ ਗੁੱਸਾ ਆਉਣਾ ਘੱਟ ਹੋ ਜਾਵੇ, ਤਾਂ ਸਮਝ ਲਵੋ ਕਿ ਉਸ ਵਾਹਿਗੁਰੂ ਜੀ ਦਾ ਹੱਥ ਤੁਹਾਡੇ ਸਿਰ ਦੇ ਉੱਪਰ ਹੋ ਗਿਆ ਹੈ। ਸਾਡੇ ਸ਼ੁਭ ਸੰਕੇਤ ਹੈ ਅਤੇ ਤੁਹਾਡਾ ਚੰਗਾ ਸਮਾਂ ਸ਼ੁਰੂ ਹੋਣ ਵਾਲਾ ਹੈ ਅਤੇ ਤੁਹਾਡੇ ਮਾੜੇ ਦਿਨ ਖਤਮ ਹੋਣ ਵਾਲੇ ਨੇ। ਪੰਜਵਾਂ ਸੰਕੇਤ ਇਹ ਹੈ ਦੋਸਤੋ ਕਿ ਤੁਸੀਂ ਕੋਈ ਵੀ ਚੰਗਾ ਕੰਮ ਕਰਦੇ ਹੋ, ਉਹ ਤੁਹਾਡੇ ਚੰਗੇ ਦਿਨਾਂ ਦੀ ਨਿਸ਼ਾਨੀ ਹੁੰਦੀ ਹੈ। ਤੁਸੀਂ ਇਸ ਮੌਕੇ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਜ਼ਰੂਰ ਸੰਭਾਲਣਾ। ਇਸ ਲਈ ਦੋਸਤੋ, ਤੁਸੀਂ ਆਪਣੇ ਅੱਜ ਹੀ ਦਿਨ ਦੀ ਸ਼ੁਰੂਆਤ ਅੰਮ੍ਰਿਤ ਵੇਲੇ ਤੋਂ ਸ਼ੁਰੂ ਕਰਨੀ ਹੈ। ਜੇਕਰ ਤੁਸੀਂ ਸਵੇਰ ਦੇ ਅੰਮ੍ਰਿਤ ਵੇਲੇ ਨੂੰ ਨਾ ਸੰਭਾਲਿਆ ਤਾਂ ਇਹ ਸੰਕੇਤ ਵਾਰ-ਵਾਰ ਨਹੀਂ ਮਿਲਣੇ। ਤੁਸੀਂ ਆਪਣੇ ਬਿਸਤਰ ਨੂੰ ਅੰਮ੍ਰਿਤ ਵੇਲੇ ਤਿਆਗੋ, ਅੰਮ੍ਰਿਤ ਵੇਲੇ ਜਾਗੋ ਅਤੇ ਇਸ਼ਨਾਨ ਕਰੋ, ਇਸ਼ਨਾਨ ਕਰਕੇ ਬਾਣੀ ਪੜ੍ਹੋ ਤੇ ਫਿਰ ਹੌਸਲੇ ਨਾਲ ਆਪਣੇ ਕੰਮਾਂ ਵਿੱਚ ਲੱਗ ਜਾਇਓ। ਸ਼ੁਰੂਆਤ ਚੰਗੇ ਤਰੀਕੇ ਨਾਲ ਕਰੋ ਦੋਸਤੋ, ਫਿਰ ਕੰਮ ਕਰਦੇ ਰਹੋ ਤੇ ਪਰਮਾਤਮਾ ਨੂੰ ਯਾਦ ਕਰਦੇ ਰਹੋ। ਸੋ ਦੋਸਤੋ, ਇਹ ਸੀ ਅੱਜ ਦੀ ਆਪਣੀ ਵੀਡੀਓ ਜੀ। ਆਪਾਂ ਅਗਲੀ ਵੀਡੀਓ ਦੇ ਵਿੱਚ ਮਿਲਦੇ ਹਾਂ। ਧੰਨਵਾਦ ਜੀ।